ਕਿ ਭਾਈ ਮਰਦਾਨਾ ਸਾਹਿਬ ਜੀ ਨੇ ਕਿਹਾ, ਜਦੇ ਪਹੁੰਚੇ ਨਹੀਂ, ਕਿ ਮਹਾਰਾਜ, ਭੁੱਖ ਬਹੁਤ ਲੱਗੀ ਹੈ। ਪੁੱਛੋ ਕੋਈ ਨਾ। ਮਹਾਰਾਜ ਕਹਿੰਦੇ ਆ ਭਾਈ ਮਰਦਾਨਾ ਜੀ ਨੂੰ, ਬਸ ਅੱਗੇ ਵਸਦੀ ਆ ਰਹੀ ਹੈ, ਖਾਣ ਨੂੰ ਭੋਜਨ ਪਕਵਾਨ ਬਹੁਤ ਮਿਲੇਗਾ। ਉਹ ਕਹਿੰਦੇ ਨੇ, ਮਹਾਰਾਜ ਜੀ, ਵੀ ਮਿਲੇਗਾ ਤੇ ਸਹੀ, ਪਰ ਆਪਣੇ ਕੋਲ ਖਰੀਦਣ ਵਾਸਤੇ ਕੀ ਹੈ? ਕੁਝ ਇਤਿਹਾਸਕਾਰ ਕਹਿੰਦੇ ਕਿ ਰਾਜੇ ਤੇ ਰਾਣੀ ਨੇ ਲਾਲ ਦਿੱਤਾ। ਕੁਝ ਵਿਦਵਾਨਾਂ ਦਾ ਮਤ ਹੈ ਹਜ਼ੂਰ ਜਾ ਰਹੇ ਸਨ, ਜਦੋਂ ਆਪਣੇ ਚਰਨ ਰੇਤ ਵਾਲੇ ਪਾਸੇ ਲਾਏ ਤੇ ਜਿੱਥੇ ਰੇਤ ਉੱਠੀ, ਉਥੋਂ ਚਮਕਦਾ ਹੋਇਆ ਕੀਮਤੀ ਲਾਲ ਲੱਭ ਗਿਆ। ਮਹਾਰਾਜ ਜੀ ਨੇ ਚੁੱਕ ਕੇ ਕਿਹਾ, ਲੈ ਮਰਦਾਨਿਆ, ਇਸ ਲਾਲ ਨੂੰ ਲੈ ਜਾ। ਜਦੋਂ ਪਹੁੰਚ ਗਏ ਬਾਰ-ਬਾਰ, ਇਹ ਵੇਚ ਕੇ ਆਪਣੇ ਪ੍ਰਸ਼ਾਦ ਪਾਣੀ ਦਾ ਪ੍ਰਬੰਧ ਕਰ ਲੈ। ਆਪ ਸਾਰੇ ਸਾਖੀ ਤੋਂ ਜਾਣੂ ਨਾ। ਭਾਈ ਸਾਹਿਬ ਚਲੇ ਗਏ ਤੇ ਉਥੇ।